ਜਿੱਤ ਪ੍ਰਾਪਤ ਹੋ ਗਈ ਇਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਆ ਆਪਣਾ ਫਰਜ਼ ਆ ਸੰਘਰਸ਼ ਕਰਨਾ। ਸਾਡੇ ਨੌਜਵਾਨ ਬਹੁਤ ਵਧਾਈ ਦੇ ਪਾਤਰ ਆ ਕਿ ਜਿਹੜੇ ਸਾਡੇ ਆਗੂਆਂ ਨੇ, ਲੀਡਰਾਂ ਨੇ, ਸਾਡੀਆਂ ਸਰਕਾਰਾਂ ਜਿਨ੍ਹਾਂ ਨੂੰ ਅਸੀਂ ਚੁਣ ਕੇ ਲਿਆਉਂਦੇ ਆ, ਉਹਨਾਂ ਨੇ Punjab ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕੀਤੀ, Punjab ਦੇ ਹੱਕ ਵਿੱਚ। ਪਰ ਨੌਜਵਾਨ ਹੁਣ ਜਾਗਰੂਕ ਹੋ ਚੁੱਕੇ ਆ। ਜੋ ਸਾਡੇ ਤੇ ਦਿਨ ਬ ਦਿਨ ਸਾਡੇ ਹੱਕ ਖੋਏ ਜਾ ਰਹੇ ਆ, ਜਿੱਦਾਂ ਪਹਿਲਾਂ BMB ਖੋਇਆ ਗਿਆ, ਹੋਰ ਜਿੱਦਾਂ ਸਾਡੀ ਰਾਜਧਾਨੀ ਅਜੇ ਤੱਕ ਸਾਨੂੰ ਨਹੀਂ ਮਿਲ ਰਹੀ, ਤੇ ਯੂਨੀਵਰਸਿਟੀ ਵੀ ਸਾਡੇ ਕੋਲੋਂ ਜਿਹੜੇ ਖੋਹ ਕੇ ਉਹ ਕੇਂਦਰ ਆਪਣੇ ਕਬਜ਼ੇ 'ਚ ਉਹਨੂੰ ਗੁਲਾਮ ਬਣਾ ਕੇ ਜਿੱਦਾਂ ਸਾਡੀ ਰਾਜਧਾਨੀ ਨੂੰ ਰੱਖਿਆ, ਉੱਦਾਂ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਉਹ ਨੌਜਵਾਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੇ ਵੱਡੇ ਪੱਧਰ ਤੇ ਲੜਾਈ ਲੜ ਕੇ, ਆਪਣੀਆਂ ਜਾਨਾਂ ਜੋਖਮ 'ਚ ਪਾ ਕੇ, ਆਪਣਾ ਦਿਨ ਰਾਤ ਇੱਕ ਕਰਕੇ ਜੋ ਉਹਨਾਂ ਨੇ ਕੀਤਾ, ਤੇ ਉਹ ਬਹੁਤ ਉਹਨਾਂ ਦੇ ਦੇਣ ਜਿਹੜੀ ਆ ਇਤਿਹਾਸ 'ਚ ਦਰਜ ਹੋਊਗੀ। ਤੇ ਉਹਨਾਂ ਨੇ ਇੱਕ ਜਿਹੜੇ ਸਾਡੇ ਹੱਕਾਂ ਤੇ ਡਾਕੇ ਪੈ ਰਹੇ ਸੀ, ਉਹ ਲੁੱਟ ਦੇ ਖਿਲਾਫ ਇੱਕ ਕੰਧ ਖੜੀ ਕਰ ਦਿੱਤੀ।
ਜਿਸ ਤਰ੍ਹਾਂ ਕਿ ਹਾਲੇ ਸੈਨੇਟ ਦੀ ਚੋਣ ਦਾ ਜਿਹੜਾ ਤਰੀਕ ਮੁਕਰਰ ਨਹੀਂ ਕੀਤੀ ਗਈ, ਇੱਕ ਇਹੀ ਚੀਜ਼ ਰਹਿ ਗਈ, ਅਗਰ ਨਹੀਂ ਹੁੰਦਾ ਤੇ ਇਹ ਜੋ ਜਿੱਤ ਹੈ, ਜਿੱਤ ਜਿੱਤ ਨਹੀਂ ਮੰਨੀ ਜਾਏਗੀ।
ਨਹੀਂ, ਮੇਰਾ ਖਿਆਲ ਹੈ ਕਿ ਜਦੋਂ ਇਹ ਸੰਘਰਸ਼ ਉਹਨਾਂ ਨੇ ਐਲਾਨ ਕੀਤਾ ਹੋਇਆ ਕਿ ਜਿੰਨਾ ਚਿਰ ਉਹ ਐਲਾਨ ਨਹੀਂ ਹੁੰਦਾ, ਓਨਾ ਚਿਰ ਉਹ ਇਹ ਸੰਘਰਸ਼ ਜਾਰੀ ਰਹੂਗਾ। ਤੇ Punjab ਦੇ ਲੋਕ, ਮੇਰੇ ਖਿਆਲ ਹੈ ਕਿ ਸਾਰੇ ਲੋਕ ਹੁਣ ਬੜੇ ਜਾਗਰੂਕ ਹੋ ਚੁੱਕੇ ਆ। ਬੜੇ ਉਹਨਾਂ ਨੂੰ ਰੋਕਿਆ ਗਿਆ, ਰੋਕਾਂ ਦੇ ਬਾਵਜੂਦ ਵੀ ਐਡਾ ਵੱਡਾ ਇਕੱਠ ਹੋਣਾ, Punjab ਦੇ ਲੋਕਾਂ ਨੂੰ ਹੁਣ ਸਮਝ ਆ ਚੁੱਕੀ ਹੈ ਕਿ ਸਾਨੂੰ ਇਹਨਾਂ ਜਿਹੜੇ ਸਾਡੇ ਵਾਸਤੇ ਲੜਾਈ ਲੜ ਰਹੇ ਉਹਨਾਂ ਦੇ ਨਾਲ ਖੜਨਾ ਸਾਡਾ ਫਰਜ਼ ਹੈ ਜੀ।
ਵਿਦਿਆਰਥੀ ਅਤੇ ਤੁਸੀਂ ਜਿੰਨੇ ਵੀ ਆ ਰਹੇ ਹੋ, ਬਿਲਕੁਲ ਨਿਹੱਥੇ ਆ ਰਹੇ ਹੋ, ਸ਼ਾਂਤਮਈ ਪ੍ਰਦਰਸ਼ਨ ਕਰਨ ਆ ਰਹੇ ਹੋ। ਵੱਡੀਆਂ ਵੱਡੀਆਂ ਲਾਠੀਆਂ ਲੈ ਕੇ ਰੋਕਿਆ ਗਿਆ ਉਹਨਾਂ ਤੇ ਕਈ ਜਗ੍ਹਾ ਤੇ, ਕਹਿੰਦੇ ਨੇ ਹਾਲੇ ਪਤਾ ਨਹੀਂ ਲੱਗ ਰਿਹਾ, ਲੇਕਿਨ ਕਹਿੰਦੇ ਕਿ ਲਾਠੀ ਚਾਰਜ ਵੀ ਹੋਇਆ।
ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਦੀ ਬਹੁਤ ਧੱਕੇਸ਼ਾਹੀ, ਅਸੀਂ ਵੀ ਬੜੀ ਮੁਸ਼ਕਲ ਨਾਲ ਬੜਾ ਸੰਘਰਸ਼ ਕਰਕੇ ਗੇਟ ਤੋਂ ਨਿਕਲ ਕੇ ਆਏ ਹਾਂ, ਤੇ ਬਾਅਦ ਚ ਸਾਨੂੰ ਰਾਹ 'ਚ ਬੱਸਾਂ 'ਚ ਕੋਈ ਲੋਕਾਂ ਨੂੰ ਜਿਹੜੇ ਆ ਰਹੇ ਸੀ ਉਹਨਾਂ ਨੂੰ ਚੜ੍ਹਾ ਚੜ੍ਹਾ ਕੇ ਪਤਾ ਨਹੀਂ ਕਿੱਥੇ ਬੰਦ ਵੀ ਕਰ ਰਹੇ ਸੀ, ਤੇ ਇਸ ਕਰਕੇ ਰਸਤੇ 'ਚ ਵੀ, ਤੇ ਜੋ ਵੀ ਕੁਝ ਪ੍ਰਸ਼ਾਸਨ ਨੇ ਕੀਤਾ ਬਹੁਤ ਨਿੰਦਣਯੋਗ ਆ।
ਹਾਂਜੀ, ਬਿਲਕੁਲ, ਹਿਰਾਸਤ 'ਚ ਵੀ ਲੈ ਲਏ ਨੇ ਕਾਫੀ।
ਇਹੋ ਜਿਹੇ ਹਾਲਾਤ ਨਹੀਂ ਪੈਦਾ ਕਰਨੇ ਚਾਹੀਦੇ ਕਿ ਇੱਕ ਪਾਸੇ ਪ੍ਰਸ਼ਾਸਨ ਨੂੰ ਤੇ ਇੱਥੋਂ ਹੀ ਪੜ੍ਹ ਲਿਖ ਕੇ ਤੁਸੀਂ ਇੱਥੋਂ ਹੀ ਵੱਡੇ ਹੋ ਕੇ ਗਏ ਤੇ ਇਹਦੀ ਹੋਂਦ ਨੂੰ ਬਚਾਉਣ ਵਾਸਤੇ ਇਕੱਠੇ ਹੋ ਰਹੇ ਆ। ਤੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਨਾ ਕਿ ਉਹਨਾਂ 'ਚ ਅੜਿੱਕਾ ਬਣਨਾ ਚਾਹੀਦਾ।